ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਬਣਾ ਰਹੀ ਹਾਂ Mungi mishri dal ਤੇ ਦੇਖ ਹੀ ਲਿਆ ਤੁਸੀਂ ਬੱਚੇ ਕਿੰਨੇ ਪਰੇਸ਼ਾਨ ਕਰਦੇ ਆ। ਫਿਰ ਵੀ ਅਸੀਂ ਸਭ ਕੁਝ ਬਰਦਾਸ਼ਤ ਕਰਦੇ ਹਾਂ, ਬੱਚੇ ਬਹੁਤ ਤੰਗ ਕਰਦੇ ਆ। ਤੇ ਚਲੋ ਮੈਂ ਦਾਲ ਬਣਾ ਰਹੀ ਹਾਂ। ਦਾਲ ਵੀ ਦੱਸ ਦਿੰਦੀ ਹਾਂ ਤੁਹਾਨੂੰ। ਲਸਣ, ਅਦਰਕ ਕੱਟ ਕੇ, ਬਰੀਕ ਕੱਟ ਕੇ, ਹਰੀ ਮਿਰਚ ਰੱਖ ਲਈ ਹੈ ਮੈਂ। ਨਾਲ ਮਸਾਲੇ ਜੋ ਵੀ ਤੁਸੀਂ ਐਡ ਕਰਨਾ ਚਾਹੁੰਦੇ ਹੋ ਕਰ ਸਕਦੇ ਹੋ। ਮੈਂ ਕਾਲੀ ਮਿਰਚ, ਹਲਦੀ, ਨਮਕ ਔਰ ਕਾਲੀ ਜੀਰਾ ਪਾ ਰਹੀ ਹਾਂ ਤੇ ਸਾਰਾ ਕੁਝ ਮਿਕਸ ਕਰਕੇ ਅਸੀਂ ਇਹਨੂੰ ਹਿਲਾ ਕੇ ਢੱਕਣ ਬੰਦ ਕਰ ਦੇਵਾਂਗੇ। ਤੇ ਉਸ ਤੋਂ ਬਾਅਦ ਸੀਟੀ ਲਵਾਉਣੀ ਹੈ ਜਾਂ ਨਹੀਂ, ਤੁਹਾਡੀ ਮਰਜ਼ੀ ਹੈ। ਮੈਂ ਤਾਂ ਇੱਕ ਸੀਟੀ ਲਵਾ ਰਹੀ ਹਾਂ। ਬਿਨਾਂ ਸੀਟੀ ਤੋਂ ਵੀ ਦਾਲ ਵਧੀਆ ਬਣਦੀ ਹੈ। ਤੇ ਦੇਖੋ, ਦਾਲ ਬਣ ਕੇ ਤਿਆਰ ਹੋ ਗਈ ਹੈ। ਤੁਸੀਂ ਇੱਦਾਂ ਵੀ ਖਾ ਸਕਦੇ ਹੋ ਬਿਨਾਂ ਤੜਕੇ ਤੋਂ, ਬਹੁਤ ਟੇਸਟੀ ਬਣਦੀ ਹੈ। ਪਰ ਫਿਰ ਵੀ ਮੈਂ ਪਿਆਜ਼ ਦਾ ਤੜਕਾ ਲਗਾਉਂਗੀ। ਟਮਾਟਰ ਮੇਰੇ ਕੋਲ ਹੈ ਨਹੀਂ ਹਾਲੇ ਇਸ ਵਕਤ, ਤੇ ਮੈਂ ਇਕੱਲੇ ਪਿਆਜ਼ ਦਾ ਤੜਕਾ ਲਗਾਉਣ ਲੱਗੀ ਹਾਂ। ਸਭ ਤੋਂ ਪਹਿਲਾਂ ਮੈਂ ਸਰ੍ਹੋਂ ਦਾ ਤੇਲ ਲਿਆ ਹੈ, ਉਹਦੇ ਵਿੱਚ ਥੋੜ੍ਹੀ ਜਿਹੀ ਹਰੀ ਮਿਰਚ ਪਾਈ ਹੈ। ਹਰੀ ਮਿਰਚ ਪਾਉਣਾ ਜਾਂ ਨਾ ਪਾਉਣਾ ਤੁਹਾਡੀ ਮਰਜ਼ੀ ਹੈ। ਪਿਆਜ਼ ਮੈਂ ਦੋ ਛੋਟੇ ਛੋਟੇ ਕੱਟ ਕੇ, ਬਰੀਕ ਕੱਟ ਕੇ ਪਾ ਲਏ ਨੇ ਤੇ ਇਹਨਾਂ ਨੂੰ ਮੈਂ ਬਰਾਊਨ ਕਰਕੇ ਚੰਗੀ ਤਰ੍ਹਾਂ, ਇਹਦੇ ਵਿੱਚ ਜੇ ਮਸਾਲੇ ਹੋਰ ਐਡ ਕਰਨਾ ਚਾਹੇ ਤਾਂ ਕਰ ਸਕਦੇ ਹੋ ਤੁਸੀਂ। ਬਾਕੀ ਮੈਂ ਦਾਲ ਐਡ ਕਰਕੇ ਇਹਨੂੰ ਚੰਗੀ ਤਰ੍ਹਾਂ ਹਿਲਾ ਲਿਆ। ਬਹੁਤ ਹੀ ਟੇਸਟੀ ਦਾਲ ਬਣੀ ਹੈ। ਨਾਲ ਮੈਂ ਧਨੀਆ ਜ਼ਰੂਰ ਪਾਇਆ ਇਹਦੇ ਵਿੱਚ, ਧਨੀਏ ਨਾਲ ਬਹੁਤ ਵਧੀਆ ਫਲੇਵਰ ਆਉਂਦਾ ਹੈ। ਤੇ ਤੁਸੀਂ ਵੀ ਜਦੋਂ ਦਾਲ ਬਣਾਓ, ਕਾਲੀ ਮਿਰਚ ਜ਼ਰੂਰ ਪਾਉਣਾ, ਬਹੁਤ ਟੇਸਟੀ ਬਣਦੀ ਹੈ। ਬਿਨਾਂ ਟਮਾਟਰ ਤੋਂ ਵੀ Mungi mishri dal ਬਹੁਤ ਸਵਾਦ ਬਣਦੀ ਹੈ। ਤੇ ਥੋੜ੍ਹਾ ਜਿਹਾ ਟਮਾਟਰ ਦੀ ਜਗ੍ਹਾ ਮੈਂ ਨਿੰਬੂ ਨਿਚੋੜਤਾ ਹੈ, ਉਹਦੇ ਨਾਲ ਬਹੁਤ ਹੀ ਉੱਠ ਕੇ ਫਲੇਵਰ ਆਇਆ। ਬਹੁਤ ਹੀ ਵਧੀਆ ਟੇਸਟੀ ਦਾਲ ਬਣੀ ਸੀ। ਤੇ ਤੁਸੀਂ ਵੀ ਜ਼ਰੂਰ ਟਰਾਈ ਕਰਨਾ। ਵੀਡੀਓ ਅੱਛੀ ਲੱਗੀ ਤੇ ਲਾਈਕ ਕਰਨਾ।